ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵੇਖ ਰਹੇ ਹੋ ਕਲਮਾਂ ਦੇ ਆੜੀ। ਤੇ ਪਿਆਰੇ ਦੋਸਤੋ, ਅੱਜ ਅਸੀਂ ਇੱਕ ਸ਼ਖਸੀਅਤ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਉਸ ਕਲਮਾਂ ਦੇ ਆੜੀ ਨੂੰ ਪੇਸ਼ ਕਰਨ ਜਾ ਰਹੇ ਹਾਂ ਜਿਨ੍ਹਾਂ ਨੇ ਪੰਜਾਬੀ ਸਾਹਿਤ ਦੀ ਸੇਵਾ ਸੱਤਵੀਂ ਕਲਾਸ ਤੋਂ ਲੈ ਕੇ ਹੁਣ ਤੱਕ ਕਰਦੇ ਆ ਰਹੇ ਆ। ਤੋ ਅਸੀਂ ਉਹਨਾਂ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ ਜੀ। ਸਾਡੇ ਛੋਟੀ ਭੈਣ ਰਿੰਪੀ ਜੀ ਰੋਪੜ ਤੋਂ ਹੈ। ਆਓ ਤੁਹਾਡੇ ਨਾਲ ਉਹਨਾਂ ਨੂੰ ਸਾਂਝੇ ਕਰਦੇ ਹਾਂ ਆਪਣੇ ਦਿਲ ਦੀਆਂ ਗੱਲਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਲਮਾਂ ਦੇ ਆੜੀ ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ
ਤੇ ਬਹੁਤ। ਤੁਸੀਂ ਆਪਣੇ ਬਾਰੇ ਦੱਸੋ ਜੀ, ਤੁਸੀਂ ਇਹ ਚਿੜਕ ਕਿੱਦਾਂ ਲੱਗੀ ਤੁਹਾਨੂੰ?
ਜੀ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਤੁਸੀਂ ਮੇਰੀ ਸਾਂਝ ਪਵਾ ਰਹੇ ਆ ਆਪਣੇ ਦਰਸ਼ਕਾਂ ਦੇ ਨਾਲ।
ਹਾਂਜੀ, ਹਾਂਜੀ।
ਗੱਲਬਾਤ ਕਰਨ ਦਾ ਮੈਨੂੰ ਮੌਕਾ ਦੇ ਰਹੇ ਹੋ।
ਧੰਨਵਾਦ ਜੀ, ਧੰਨਵਾਦ ਤੁਹਾਡਾ।
ਜੀ, ਅਸਲ ਦੇ ਵਿੱਚ ਸੱਤਵੀਂ ਕਲਾਸ ਦੇ ਵਿੱਚ ਸਾਡੇ ਸਕੂਲ ਦੇ ਵਿੱਚ ਇੱਕ ਮੁਕਾਬਲਾ ਸੀ, ਕਵਿਤਾ ਮੁਕਾਬਲਾ, ਡਿਸਟ੍ਰਿਕਟ ਲੈਵਲ ਤੇ ਸੀ, ਸਤਲੁਜ ਕਲੱਬ ਵੱਲੋਂ।
ਠੀਕ ਹੈ ਜੀ।
ਤੇ ਉਦੋਂ ਸਾਡੇ ਅਧਿਆਪਕ ਨੇ ਨਾਮ ਭੇਜਣੇ ਸੀਗੇ ਬੱਚਿਆਂ ਦੇ ਜਿਹੜੇ ਕਵਿਤਾ ਲਿਖ ਸਕਦੇ ਆ। ਹਾਂਜੀ। ਉਹਨਾਂ ਨੇ ਕਲਾਸ ਦੇ ਵਿੱਚ ਸਾਰਿਆਂ ਨੂੰ ਸਕੂਲ ਦੇ ਵਿੱਚ ਪੁੱਛਿਆ, ਕਿਸੇ ਨੇ ਕੋਈ ਹੁੰਗਾਰਾ ਨਹੀਂ ਭਰਿਆ। ਤੇ ਐਦਾਂ ਹੀ ਉਹਨਾਂ ਨੇ ਕਹਿੰਦੇ ਤੁਸੀਂ ਲਿਖੋ, ਮੈਨੂੰ ਕਿਹਾ, ਦੋ ਚਾਰ ਬੱਚਿਆਂ ਨੂੰ ਹੋਰ ਵੀ ਤੁਸੀਂ ਲਿਖ ਕੇ ਦਿਖਾਓ। ਅਸੀਂ ਕਿਹਾ ਵੀ, ਮੈਂ ਕਿਹਾ ਵੀ ਮੈਂ ਤਾਂ ਕਦੀ ਕਵਿਤਾ ਲਿਖੀ ਨਹੀਂ, ਵੀ ਮੈਂ ਤਾਂ ਲਿਖ ਨਹੀਂ ਸਕਦੀ। ਕਹਿੰਦੇ ਨਹੀਂ, ਕੋਸ਼ਿਸ਼ ਕਰੋ। ਤੇ ਉਹ ਕਵਿਤਾ ਲਿਖ ਕੇ ਦਿਖਾਈ, ਵਧੀਆ ਉਹਨਾਂ ਦਾ ਥਾਪੜਾ ਮਿਲਿਆ, ਕਹਿ ਲਓ ਸ਼ਾਬਾਸ਼ੀ ਮਿਲੀ, ਹੱਲਾਸ਼ੇਰੀ ਮਿਲੀ।
ਹਾਂਜੀ, ਹਾਂਜੀ।
ਮਿਲੀ। ਉਸ ਹੱਲਾਸ਼ੇਰੀ ਨੇ, ਉਸ ਸ਼ਾਬਾਸ਼ੀ ਨੇ ਮੇਰਾ ਜਿਹੜਾ ਨਾਮ ਸੀਗਾ ਉਹ ਮੁਕਾਬਲੇ ਲਈ ਭੇਜ ਦਿੱਤਾ।
ਠੀਕ ਹੈ।
ਤੇ ਉਹ ਮੁਕਾਬਲਾ ਸੀਗਾ, ਉਹਨਾਂ ਨੇ ਉਸੇ ਸਮੇਂ ਕੋਈ ਇੱਕ ਵਿਸ਼ਾ ਦੇਣਾ ਸੀ, ਉਸ ਵਿਸ਼ੇ ਤੇ ਅਸੀਂ ਰਚਨਾ ਲਿਖਣੀ ਸੀ, ਕਵਿਤਾ ਲਿਖਣੀ ਸੀ।
ਠੀਕ ਹੈ ਜੀ।
ਤੇ ਉਦੋਂ ਮੈਨੂੰ ਵਿਸ਼ਾ ਮਿਲਿਆ, ਮੈਂ ਕਵਿਤਾ ਲਿਖੀ ਤੇ ਉਹ ਕਵਿਤਾ ਮੇਰੀ ਡਿਸਟ੍ਰਿਕਟ ਦੇ ਵਿੱਚੋਂ ਫਸਟ ਆਈ।
ਕਿਆ ਬਾਤ!
ਪਹਿਲੇ ਨੰਬਰ ਤੇ ਆਈ। ਤੇ ਉਦੋਂ ਹੀ ਮੈਨੂੰ ਇਹ ਲੱਗਦਾ ਵੀ ਉਹਨਾਂ ਨੇ ਦੱਸਿਆ ਕਿ ਹਾਂ, ਤੂੰ ਕਵਿਤਾ ਲਿਖ ਸਕਦੀ ਹੈ ਜਾਂ ਤੂੰ
ਤੁਹਾਨੂੰ ਅਹਿਸਾਸ ਉਦੋਂ ਉਹਨਾਂ ਨੇ ਕਰਵਾਇਆ ਇਸ ਚੀਜ਼ ਦਾ?
ਹਾਂਜੀ, ਕਿਉਂਕਿ ਆਪਣੇ ਅੰਦਰ ਤਾਂ ਬਹੁਤ ਕੁਝ ਹੁੰਦਾ।
ਹਾਂਜੀ, ਹਾਂਜੀ।
ਆਪਾਂ ਕਈ ਵਾਰ ਝਿਜਕ ਕਹਿ ਲਓ ਜਾਂ ਕਈ ਵਾਰ ਆਪਣਾ ਆਤਮ ਵਿਸ਼ਵਾਸ ਨਹੀਂ ਹੁੰਦਾ ਵੀ ਹਾਂ ਅਸੀਂ ਵਧੀਆ ਲਿਖ ਸਕਦੇ ਹਾਂ ਜਾਂ ਅਸੀਂ ਆਹ ਕੰਮ ਕਰ ਸਕਦੇ, ਪਰ ਜਦੋਂ ਉਹ ਜਿਹੜੀ ਝਿਜਕ ਸਾਡੀ ਦੂਰ ਹੋ ਜਾਂਦੀ ਹੈ ਜਾਂ ਉਹ ਆਤਮ ਵਿਸ਼ਵਾਸ ਸਾਡਾ, ਉਹਨੂੰ ਹੁੰਗਾਰਾ ਮਿਲਦਾ ਹੈ ਸਾਡੇ, ਤਾਂ ਫਿਰ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਇਹ ਗੱਲ ਮੈਂ ਉਦੋਂ ਸਿੱਖੀ ਸੱਤਵੀਂ ਦੇ ਵਿੱਚ।
ਅੱਛਾ, ਬਹੁਤ ਵਧੀਆ ਜੀ। ਤੇ ਮੈਮ, ਤੁਹਾਡਾ ਜਿਹੜਾ ਇਹ ਕਿਤਾਬਾਂ ਦਾ ਰੁਝਾਨ ਸੀ, ਇਹ ਸੱਤਵੀਂ ਕਲਾਸ ਤੋਂ ਸ਼ੁਰੂ ਹੋ ਕੇ ਹੁਣ ਤੱਕ ਲਗਾਤਾਰ ਕੰਟੀਨਿਊ ਚੱਲਦਾ ਆ ਰਿਹਾ?
ਜੀ, ਅਸਲ ਦੇ ਵਿੱਚ ਮੈਂ ਸੱਤਵੀਂ ਤੋਂ ਲਿਖਣਾ ਜ਼ਰੂਰ ਸ਼ੁਰੂ ਕੀਤਾ, 12ਵੀਂ ਤੱਕ ਮੈਂ ਲਿਖਦੀ ਰਹੀ।
ਅੱਛਾ ਜੀ।
ਕਵਿਤਾਵਾਂ ਲਿਖੀਆਂ, ਇੱਕ ਦੋ ਡਾਇਰੀਆਂ ਭਰ ਦਿੱਤੀਆਂ, ਕਾਪੀਆਂ ਤੇ ਲਿਖਿਆ ਹੋਇਆ। ਤੇ ਉਹ ਉਸ ਤੋਂ ਬਾਅਦ 12ਵੀਂ ਤੋਂ ਬਾਅਦ, ਕਹਿ ਲਓ ਨਾ ਵੀ ਇੱਕ ਹੁੰਦਾ ਏ, ਸਮਾਂ ਹੁੰਦਾ ਏ ਵੀ ਆਪਾਂ ਜ਼ਿੰਦਗੀ ਬਣਾਉਣ ਦੇ ਲਈ ਮਾਂ-ਬਾਪ ਨੂੰ ਵੀ ਫਿਕਰ ਹੁੰਦੀ ਹੈ ਵੀ ਸਾਡੇ ਬੱਚੇ ਕਿੱਧਰ ਜਾ ਰਹੇ ਆ। ਉਹ ਉਮਰ ਹੀ ਇਸ ਤਰ੍ਹਾਂ ਦੀ ਹੁੰਦੀ ਹੈ ਵੀ ਉਹਨਾਂ ਨੂੰ ਸਹੀ ਲੀਹ ਤੇ ਤੋਰਨਾ ਜਾਂ ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਦੇ ਲਈ, ਬਿਲਕੁਲ, ਭਵਿੱਖ ਦੇ ਲਈ ਉਹਨਾਂ ਨੂੰ ਇਸ ਕਾਬਿਲ ਬਣਾਉਣਾ ਕਿ ਉਹ ਕਮਾ ਸਕਣ, ਆਪਣੇ ਪੈਰਾਂ ਤੇ ਖੜੇ ਹੋ ਸਕਣ, ਠੀਕ ਹੈ ਨਾ?
ਤੇ 12ਵੀਂ ਤੋਂ ਬਾਅਦ ਮੈਂ ਉੱਧਰ ਉਲਝ ਗਈ। ਉਸ ਤੋਂ ਬਾਅਦ ਮੈਂ ਕਦੀ ਕੁਛ ਨਹੀਂ ਲਿਖਿਆ। ਹਾਂ, ਕਿਤਾਬਾਂ ਪੜ੍ਹਨੀਆਂ, ਅਖਬਾਰ ਪੜ੍ਹ ਲੈਣੇ, ਕੋਈ ਮੈਗਜ਼ੀਨ ਹੱਥ ਲੱਗ ਜਾਣਾ, ਉਹ ਪੜ੍ਹ ਲੈਣਾ, ਪਰ ਉਚੇਚੇ ਤੌਰ ਤੇ ਮੈਂ ਕੁਛ ਲਿਖ ਨਹੀਂ ਸਕੀ ਜਾਂ ਆਪਣੀ ਕੈਰੀਅਰ ਦੇ ਵਿੱਚ ਆਪਣੇ ਆਪ ਨੂੰ ਮਤਲਬ ਰੁੱਝ ਗਈ ਮੈਂ ਉਹਦੇ ਵਿੱਚ। ਤੇ ਉਸ ਤੋਂ ਬਾਅਦ 2019 ਦੇ ਵਿੱਚ ਮੈਂ ਦੁਬਾਰਾ ਲਿਖਣਾ ਸ਼ੁਰੂ ਕੀਤਾ।
ਕੈਰੀਅਰ ਤੋਂ ਮੈਨੂੰ ਯਾਦ ਆਇਆ, ਤੁਹਾਡੇ ਜਿਹੜਾ ਟੀਚਰ ਵੀ ਤੁਹਾਨੂੰ ਮੈਨੂੰ ਲੱਗਦਾ ਧੱਕੇ ਨਾਲ ਬਣਾਇਆ ਗਿਆ ਹੈ।
ਅਸਲ ਦੇ ਵਿੱਚ ਕੀ ਸੀ, ਮੈਂ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਕੀਤੀ।
ਓਕੇ।
ਤੇ ਘਰਦਿਆਂ ਨੂੰ ਸੀਗਾ ਕਿ ਇੱਕ ਕਹਿ ਲਾ ਨਾ ਵੀ ਕੁੜੀਆਂ ਦੇ ਲਈ ਕਹਿੰਦੇ ਅਧਿਆਪਨ ਖੇਤਰ ਜ਼ਿਆਦਾ ਵਧੀਆ ਹੈ।
ਹਾਂਜੀ, ਹਾਂਜੀ, ਹਾਂਜੀ।
ਵੀ ਸਵੇਰੇ 9 ਵਜੇ, 8 ਵਜੇ ਜਾਣਾ, 2 ਵਜੇ ਆਪਾਂ ਘਰ ਆ ਗਏ। ਤੇ ਮੈਂ ਇੰਜੀਨੀਅਰਿੰਗ ਕਰਦੀ ਸੀ। ਇੰਜੀਨੀਅਰਿੰਗ ਕਰਨ ਤੋਂ ਬਾਅਦ ਜਦੋਂ ਥੋੜ੍ਹਾ ਟਾਈਮ ਮੈਨੂੰ ਮਿਲਿਆ, AMI start ਕਰ ਲਈ ਮੈਂ। ਤੇ ਸਾਡੇ ETT ਦੇ ਉਦੋਂ ਨਿਕਲੇ ਸੀ ਫਾਰਮ। ਹਾਂਜੀ। ਸਾਡੇ ਜਿਹੜੇ ਗੁਆਂਢੀ ਸੀ, ਉਹਨਾਂ ਨੇ ਫਾਰਮ ਮੰਗਵਾਏ। ਡੈਡੀ ਮੈਨੂੰ ਕਹਿੰਦੇ ਵੀ ਤੂੰ ਵੀ ਭਰ ਦੇ। ਮੈਂ ਕਿਹਾ ਮੈਂ ਤਾਂ ਕਰਨੀ ਨਹੀਂ ETT, ਮੈਂ ਤਾਂ ਬੜੀ ਸੋਹਣੀ ਆਪਣੀ ਇੱਧਰ ਆਪਣੀ ਫੀਲਡ 'ਚ ਹੈਗੀ ਵੀ ਮੈਂ ਹੁਣ ਕਿਤੇ। ਉਹ ਕਹਿੰਦੇ ਵੀ ਤੂੰ ਇੱਦਾਂ ਕਰਦੀ ਹੈ ਵੀ ਜਿੱਦਾਂ ਤੂੰ ਫਾਰਮ ਭਰਿਆ ਤੇ ਤੇਰਾ ਤਾਂ ਨੰਬਰ ਆ ਗਿਆ। ਕਹਿੰਦੇ ਪਤਾ ਕਿੰਨਾ ਔਖਾ ਇਹ? ਹਾਂਜੀ। ਇਹ ਉਂਝ ਹੀ ਨਹੀਂ ਵੀ, ਇਹਦੇ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ। ਇਹ ਤਾਂ ਬੜੀ ਮੁਸ਼ਕਿਲ ਨਾਲ ਤਾਂ ਸੀਟ ਮਿਲਦੀ ਹੈ ਇਹਦੇ 'ਚ। ਤੇ ਚਲੋ ਉਹਨਾਂ ਦਾ ਮਾਣ ਰੱਖਣ ਲਈ, ਦਿਲ ਰੱਖਣ ਲਈ, ਜਦੋਂ ਸਾਡੇ ਗੁਆਂਢੀਆਂ ਨੇ ਇੱਕ ਫਾਰਮ ਮੰਗਵਾਇਆ ਸੀ, ਤਿੰਨ ਲੈ ਆਏ ਉਹ। ਅੱਛਾ ਜੀ। ਇੱਕ ਉਹਨਾਂ ਨੂੰ ਦੇ ਤਾ, ਇੱਕ ਮੇਰੀ ਸਿਸਟਰ ਨੇ ਭਰਿਆ, ਇੱਕ ਮੈਂ ਭਰਤਾ। ਉਹਨਾਂ ਨੇ ਕੋਚਿੰਗ ਲੈ ਰਹੇ ਆ, ਕਿਤਾਬਾਂ ਖਰੀਦੀਆਂ ਹੋਈਆਂ, 2500 ਰੁਪਏ ਕੋਚਿੰਗ ਫੀਸ ਸੀ ਉਦੋਂ ਇੱਕ ਮਹੀਨੇ ਦੀ, ਸ਼ਾਇਦ 1-2 ਮਹੀਨੇ ਦਾ ਵਕਫਾ ਸੀਗਾ ਵਿੱਚ। ਤੇ ਮੈਂ ਨਾ ਕਿਤਾਬ ਲਈ, ਨਾ ਕੋਚਿੰਗ, ਕੁਛ ਵੀ ਨਹੀਂ। ਤੇ ਘਰਦਿਆਂ ਨੂੰ ਦਿਖਾਉਣ ਲਈ ਕਦੀ ਮੰਗ ਮੁੰਗ ਕੇ ਕਿਤਾਬ ਕਿਸੇ ਦੀ ਵੀ ਚਲੋ ਵੀ ਤਿਆਰੀ ਕਰ ਰਹੀ ਆ, ਹਾਂਜੀ, ਹਾਂਜੀ। ਹਨਾ, ਤੇ ਲੈ ਲੈਣੀ। ਉਹ ਕਿਤਾਬ ਏਦਾਂ ਹੀ ਪੜ੍ਹ ਪੁੜ੍ਹ ਲਈ ਤੇ ਜਦੋਂ ਰਿਜ਼ਲਟ ਆਇਆ, ਉਹ ਮੇਰਾ ਸਿਲੈਕਟ ਹੋ ਗਿਆ, ਉਹਨਾਂ ਦਾ ਕਿਸੇ ਦਾ ਵੀ ਨਹੀਂ ਹੋਇਆ। ਤੇ ਫਿਰ ਈਵਨ ਸਾਡੇ ਜਿਹੜੇ ਗੁਆਂਢੀ ਸੀ ਨਾ, ਉਹ ਵੀ ਮੈਨੂੰ ਕਹਿਣ, ਕਹਿੰਦੇ ਤੁਸੀਂ ਕਿੰਨੇ ਪੈਸੇ ਦਿੱਤੇ?
ਅੱਛਾ ਜੀ।
ਮੈਨੂੰ ਪੁੱਛ ਰਹੇ। ਮੈਂ ਕਿਹਾ ਵੀ ਪੈਸੇ ਦਿੱਤੇ, ਮੈਂ ਤੁਹਾਡੀ ਗੱਲ ਨਹੀਂ ਸਮਝੀ। ਕਹਿੰਦੇ ਤੂੰ ਤਾਂ ਹੀ ਨਹੀਂ ਪੜ੍ਹੀ, ਤਾਂ ਹੀ ਤੂੰ ਟਿਊਸ਼ਨ ਨਹੀਂ ਰੱਖੀ, ਕੋਚਿੰਗ ਨਹੀਂ ਲਈ। ਕਹਿੰਦੇ ਸਾਡੇ ਬੱਚੇ ਕੋਚਿੰਗ ਲੈ ਰਹੇ ਸੀ, ਸਾਡੇ ਬੱਚੇ ਇੰਨੀ ਮਿਹਨਤ ਕਰ ਰਹੇ ਸੀ, ਤੈਨੂੰ ਕੋਈ ਫਿਕਰ ਹੀ ਨਹੀਂ ਸੀਗਾ। ਇਹਦਾ ਮਤਲਬ ਇਹੀ ਹੋਇਆ ਵੀ ਤੂੰ ਪੈਸੇ ਦੇ ਕੇ। ਮੈਂ ਕਿਹਾ ਵੀ ਜੇ ਮੈਂ ਪੈਸੇ ਦੇਣੇ ਹੁੰਦੇ ਤਾਂ ਮੇਰੀ ਦੀਦੀ ਦਾ ਪਹਿਲਾਂ ਹੋ ਜਾਣਾ ਸੀਗਾ, ਉਹ ਵੱਡੇ ਸੀ। ਮੈਂ ਕਿਹਾ ਘਰਦਿਆਂ ਨੂੰ ਪਹਿਲਾਂ ਵੱਡੇ ਦਾ ਹੁੰਦਾ ਵੀ ਉਹਦਾ ਵਿਆਹ ਕਰਨਾ, ਉਹਨੂੰ ਪਹਿਲਾਂ ਸੈੱਟ ਕਰਦੇ। ਮੈਂ ਕਿਹਾ ਛੋਟੇ ਨੂੰ ਬਾਅਦ ਚ ਸੋਚਦੇ ਹੁੰਦੇ ਆ।
ਬਿਲਕੁਲ, ਬਿਲਕੁਲ।
ਮਤਲਬ ਉਹ ਚਲੋ ਇੱਧਰ ਆਣਾ ਸੀ, ਪਰ ਹੁਣ ਮੈਂ ਇਸ ਫੀਲਡ 'ਚ ਬਹੁਤ ਖੁਸ਼ ਹਾਂ ਅਧਿਆਪਕ ਲੱਗ ਕੇ। ਕਹਿੰਦੇ ਨੇ ਵੀ ਮਾਪੇ ਜੋ ਸੋਚਦੇ ਚੰਗਾ ਹੀ ਉਦੋਂ ਆਪਾਂ ਨੂੰ ਕਈ ਵਾਰ ਬੁਰੀ ਲੱਗਦੀ ਹੁੰਦੀ ਉਹਨਾਂ ਦੀ ਗੱਲ।
ਚੰਗਾ ਹੀ ਸੋਚਦੇ ਆ, ਬਿਲਕੁਲ।
ਉਦੋਂ ਮੈਨੂੰ ਵੀ ਲੱਗਿਆ ਸੀਗਾ ਕਿ ਕਿੱਥੇ ਮੈਂ ਇੰਜੀਨੀਅਰਿੰਗ ਕਰ ਰਹੀ ਹਾਂ, ਕਿੱਥੇ ਮੈਨੂੰ ਹੁਣ ETT ਦੇ ਫਾਰਮ ਲਿਆ ਤੇ। ਪਰ ਹੁਣ ਮੈਂ ਬਹੁਤ ਖੁਸ਼ ਹਾਂ ਆਪਣੇ ਸਕੂਲ ਦੇ ਬੱਚਿਆਂ ਨਾਲ, ਜਾਂ ਜਿਹੜੇ ਬੱਚੇ ਮੇਰੇ ਤੋਂ ਪੜ੍ਹ ਕੇ ਗਏ, ਜਦੋਂ ਉਹ ਆਦਰ ਦਿੰਦੇ ਆ, ਰਿਸਪੈਕਟ ਦਿੰਦੇ ਆ, ਤੇ ਜਿਹੜੇ ਹੁਣ ਦੇ ਬੱਚੇ ਆ, ਤਾਂ ਆਪਣੇ ਆਪ ਨੂੰ ਇੱਕ ਖੁਸ਼ੀ, ਸਕੂਨ ਮਹਿਸੂਸ ਹੁੰਦਾ ਹੈ।
ਤੇ ਮੈਰਿਜ ਲਾਈਫ ਤੋਂ ਬਾਅਦ ਵੀ ਤੁਹਾਨੂੰ ਸਪੋਰਟ ਮਿਲੀ ਹੈ ਫੈਮਿਲੀ ਵੱਲੋਂ?
ਹਾਂਜੀ, ਸਪੋਰਟ ਹੈਗੀ ਆ।
ਤੇ ਅੱਜ ਮੇਰੇ ਹਸਬੈਂਡ ਵੀ ਆਏ ਹੋਏ ਆ ਨਾਲ ਹੁਣ ਵੀ।
ਅੱਛਾ ਜੀ।
ਤੇ ਚਲੋ, ਇਸ ਤਰ੍ਹਾਂ ਹੁੰਦਾ ਵੀ ਸ਼ੁਰੂ ਸ਼ੁਰੂ ਦੇ ਵਿੱਚ ਥੋੜਾ ਜਿਹਾ ਹੁੰਦਾ ਵੀ ਕੀ ਕਰਨ ਲੱਗ ਗਈ, ਟਾਈਮ ਖਰਾਬ ਹੋ ਰਿਹਾ ਜਾਂ ਕਿਤਾਬਾਂ ਨਾਲ, ਪਰ ਉਸ ਤੋਂ ਬਾਅਦ ਚਲੋ ਹੌਲੀ ਹੌਲੀ।
ਬੱਚਿਆਂ ਨੂੰ ਵੀ ਟਾਈਮ ਦੇਣਾ ਪੈਂਦਾ, ਤੁਸੀਂ ਆਪਦੇ ਵੀ, ਤੁਹਾਡੇ ਫੈਮਿਲੀ ਰੁਝੇਵੇਂ ਵੀ ਹੁੰਦੇ ਆ।
ਹਾਂਜੀ, ਤੇ ਫੈਮਿਲੀ ਰੁਝੇਵਿਆਂ ਤੋਂ ਮੈਨੂੰ ਇੱਕ ਗੱਲ ਦੀ ਖੁਸ਼ੀ ਵੀ ਹੈ, ਚਲੋ ਜੇ ਮੈਂ ਕਿਤਾਬਾਂ ਨਾਲ ਸਾਂਝ ਪਈ ਮੇਰੀ, ਮੈਂ ਕਿਤਾਬਾਂ ਪੜ੍ਹਦੀ ਆ, ਲਿਖਦੀ ਆ, ਤਾਂ ਮੇਰੀ ਬੇਟੀ ਵੀ, ਉਹਨੂੰ ਵੀ ਕਿਤਾਬਾਂ ਦਾ ਬਹੁਤ ਸ਼ੌਕ।
ਵੇਖ ਕੇ, ਉਹ ਤੁਹਾਨੂੰ ਵੇਖ ਕੇ ਉਹ ਵੀ ਅੱਗੇ।
ਉਹਨੇ ਆਪਣੀਆਂ ਡਾਇਰੀਆਂ ਅਲੱਗ-ਅਲੱਗ ਲਾਈਆਂ ਹੋਈਆਂ, ਉਹਦੇ ਵਿੱਚ ਸਾਰਾ ਉਹਨੇ ਜੋ ਚੀਜ਼ ਚੰਗੀ ਲੱਗਦੀ ਹੈ, ਜੋ ਚੀਜ਼ ਮਾੜੀ ਲੱਗਦੀ ਹੈ, ਉਹ ਹੁਣੇ ਤੇ 8ਵੀਂ ਦੇ ਵਿੱਚ ਹੈ ਹੁਣ।
ਹਾਂਜੀ।
ਹੁਣੇ ਤੇ ਉਹ ਲਿਖਦੀ ਆ ਆਪਣੀਆਂ ਅਲੱਗ, ਚਾਰ ਪੰਜ ਡਾਇਰੀਆਂ ਉਹਦੀਆਂ ਅਲੱਗ-ਅਲੱਗ ਉਹਦੇ ਨਾਲ ਹੈਗੀਆਂ ਵੀ ਕਿਹੜੀ ਚੀਜ਼ ਮੈਨੂੰ ਚੰਗੀ ਲੱਗੀ, ਉਹ ਚੰਗੀਆਂ ਚੀਜ਼ਾਂ ਲਈ ਲਾਈਆਂ ਹੋਈਆਂ, ਕਿਹੜੀ ਮੈਨੂੰ ਚੀਜ਼ ਮਾੜੀ ਲੱਗੀ, ਉਹਦੇ ਲਈ ਆ, ਕਿਹੜੇ ਵਿਅਕਤੀ ਉਹਦੀ ਲਾਈਫ ਦੇ ਵਿੱਚ ਵੀ ਮੈਨੂੰ ਆਹ ਚੀਜ਼ ਮੈਨੂੰ ਕਿਹਾ, ਉਹਨੂੰ ਪਿੰਚ ਕੀਤੀ, ਉਹ ਉਹਦੇ ਲਈ ਅਲੱਗ ਉਹਨੇ ਲਿਖਿਆ ਹੋਇਆ, ਲਿਖਦੀ ਆ ਆਪਣਾ ਤੇ ਕਿਤਾਬਾਂ ਪੜ੍ਹਦੀ ਆ, ਮੰਗਵਾਉਂਦੀ ਵੀ ਆ। ਤੇ ਇਹ ਇਸ ਚੀਜ਼ ਦਾ ਮੈਂ ਤਾਂ ਹੀ ਕਹਿੰਦੀ ਹੁੰਦੀ ਵੀ ਜੇ ਘਰ ਦੇ ਵਿੱਚ ਕਿਤਾਬਾਂ ਹੈ ਨਾ, ਤਾਂ ਬੱਚੇ ਜ਼ਰੂਰ ਉਹਨਾਂ ਨੂੰ ਛੂਹ ਕੇ ਦੇਖਣਗੇ। ਬਿਲਕੁਲ। ਉਹ ਪ੍ਰਭਾਵ ਬੱਚਿਆਂ ਤੇ ਪਊਗਾ। ਸੋ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਮੇਰੀ ਬੇਟੀ ਤੇ ਇਹ ਪ੍ਰਭਾਵ ਪੈ ਰਿਹਾ ਹੈ।
ਤੁਸੀਂ ਕੋਈ ਆਪਣੀ ਰਚਨਾ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੋ ਤਾਂ?
ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਮੈਂ 2019 ਦੇ ਵਿੱਚ ਮੇਰਾ ਰੀਸਟਾਰਟ ਹੋਇਆ।
ਅੱਛਾ ਜੀ।
ਦੁਬਾਰਾ ਮੈਂ ਲਿਖਣਾ ਸ਼ੁਰੂ ਕੀਤਾ। ਉਦੋਂ ਮੈਂ ਸਭ ਤੋਂ ਪਹਿਲੀ ਜਿਹੜੀ ਰਚਨਾ ਲਿਖੀ ਸੀਗੀ 2019 ਦੇ ਵਿੱਚ, ਮਨ ਦੇ ਜਜ਼ਬੇ।
ਅੱਛਾ।
ਮੈਂ ਉਹੀ ਆਪਣੇ ਪਾਠਕਾਂ ਨਾਲ ਜ਼ਰੂਰ ਸਾਂਝੀ ਕਰਾਂਗੀ, ਦਰਸ਼ਕਾਂ ਨਾਲ। ਮਨ ਦੇ ਜਜ਼ਬੇ ਮਨ ਦੇ ਅੰਦਰ, ਗੁੱਥਮ ਗੁੱਥੀ ਕਰਿਆ ਨਾ ਕਰ। ਲੋਕੀ ਪਿੱਠ ਦੇ ਪਿੱਛੇ ਹੱਸਦੇ, ਤੂੰ ਹਾਸੇ ਤੋਂ ਡਰਿਆ ਨਾ ਕਰ।
ਵਾਹ ਜੀ ਵਾਹ।
ਜਜ਼ਬੇ ਨੇ ਤੇਰੇ ਸਮੁੰਦਰੋਂ ਡੂੰਘੇ, ਜਜ਼ਬੇ ਨੇ ਤੇਰੇ ਸਮੁੰਦਰੋਂ ਡੂੰਘੇ, ਕੁਝ ਨੇ ਬੋਲੇ ਕੁਝ ਨੇ ਗੂੰਗੇ, ਕੱਚਿਆਂ ਨੇ ਤਾਂ ਖਰ ਹੀ ਜਾਣਾ, ਤੂੰ ਕੱਚਿਆਂ ਤੇ ਤਰਿਆ ਨਾ ਕਰ। ਮਨ ਦੇ ਜਜ਼ਬੇ ਮਨ ਦੇ ਅੰਦਰ, ਗੁੱਥਮ ਗੁੱਥੀ ਕਰਿਆ ਨਾ ਕਰ।
ਵਾਹ ਜੀ।
ਆਪਣਿਆਂ ਨੈਣਾਂ ਨੂੰ ਸਮਝਾ ਲੈ, ਆਪਣਿਆਂ ਨੈਣਾਂ ਨੂੰ ਸਮਝਾ ਲੈ, ਜੈਫਰ ਆਪਣਾ ਆਪ ਗਵਾ ਲੈ। ਇਸ ਬਹੁਰੰਗੀ ਦੁਨੀਆ ਅੰਬਰੀ, ਸਾਵਨ ਵਾਂਗੂ ਵਰਿਆ ਨਾ ਕਰ। ਮਨ ਦੇ ਜਜ਼ਬੇ ਮਨ ਦੇ ਅੰਦਰ, ਗੁੱਥਮ ਗੁੱਥੀ ਕਰਿਆ ਨਾ ਕਰ। ਬਾਹਰ ਫਿਰਦਾ ਹੈ ਪੱਲਾ ਅੱਡ ਕੇ, ਬਾਹਰ ਫਿਰਦਾ ਹੈ ਪੱਲਾ ਅੱਡ ਕੇ, ਘਰ ਦੀ ਰੁੱਖੀ ਮਿੱਸੀ ਛੱਡ ਕੇ, ਸੁਪਨੇ ਦੇਖ ਬੇਗਾਨੇ ਦਰ ਦੇ, ਜਿਉਣ ਜੋਗਿਆ ਮਰਿਆ ਨਾ ਕਰ।
ਵਾਹ ਜੀ ਵਾਹ।
ਜਿਉਣ ਜੋਗਿਆ ਮਰਿਆ ਨਾ ਕਰ। ਜੀ।
ਬਹੁਤ ਸੋਹਣੀ ਰਚਨਾ ਹੈ ਤੁਹਾਡੀ।
ਸ਼ੁਕਰੀਆ ਜੀ।
ਤੇ ਇੱਕ ਤੁਹਾਡੀ ਘਟਨਾ ਹੈ ਜੀ ਟਾਇਰਾਂ ਵਾਲੇ ਭਾਈ ਬਾਰੇ।
ਹਾਂਜੀ।
ਉਹ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ।
ਜੀ, ਅਸਲ ਦੇ ਵਿੱਚ 2020 ਦੇ ਵਿੱਚ ਜਦੋਂ ਲਾਕਡਾਊਨ ਲੱਗਿਆ, ਉਦੋਂ ਮੈਂ ਕਹਾਣੀ ਬੱਚਿਆਂ ਨੂੰ ਵੀਡੀਓ ਦੇ ਤੌਰ ਤੇ ਬਣਾ ਕੇ ਭੇਜਦੀ ਹੁੰਦੀ ਸੀ।
ਠੀਕ ਹੈ।
ਕਹਾਣੀ ਵੀ, ਬਾਲ ਗੀਤ ਵੀ।
ਹਾਂਜੀ, ਹਾਂਜੀ।
ਮੈਂ ਬੱਚਿਆਂ ਨੂੰ ਭੇਜਣਾ, ਕਿਉਂਕਿ ਹਰ ਇੱਕ ਖੇਤਰ ਦੇ ਵਿੱਚ ਕਹਿ ਲਓ ਆਪਾਂ ਵੀ ਜੇ ਤੁਸੀਂ ਅੱਗੇ ਵੱਧਦੇ ਆ ਨਾ, ਜੇ ਇੱਕ ਦੋ ਅੱਗੇ ਤੁਹਾਨੂੰ ਸ਼ਾਬਾਸ਼ੀ ਦੇਣ ਵਾਲੇ ਹੈਗੇ ਆ, ਤਾਂ ਇੱਕ ਅੱਧਾ ਬੰਦਾ ਤੁਹਾਨੂੰ ਪਿੱਛੇ ਖਿੱਚਣ ਵਾਲਾ ਵੀ ਹੁੰਦਾ।
ਬਿਲਕੁਲ ਜੀ।
ਧੱਕਾ ਮਾਰ ਕੇ ਸੁੱਟਣ ਵਾਲਾ ਵੀ ਹੁੰਦਾ।
ਹਾਂ, ਬਾਹਲੇ ਹੁੰਦੇ ਆ ਜੀ।
ਇਹ ਜ਼ਿੰਦਗੀ ਹੈ। ਚਲੋ।
ਹਾਂਜੀ।
ਸੁਭਾਅ ਹੁੰਦਾ ਹਰ ਬੰਦੇ ਦਾ। ਤੇ ਉਹ ਮੈਂ ਜਦੋਂ ਕਹਾਣੀ ਬੱਚਿਆਂ ਨੂੰ ਭੇਜਦੀ ਹੁੰਦੀ ਸੀ ਤੇ ਇੱਕ ਸ਼ਖਸ ਸੀਗਾ ਜਿਹੜਾ ਕੋਈ ਨਾ ਕੋਈ ਵਿੱਚ ਕੁਛ ਨਾ ਕੁਛ ਇਸ ਤਰ੍ਹਾਂ ਦਾ ਸੁਨੇਹਾ ਲਾ ਦਿੰਦਾ ਸੀ, ਮੈਸੇਜ ਪਾ ਦਿੰਦਾ ਸੀ ਵੀ ਜਿਹਦੇ ਨਾਲ ਮੇਰਾ ਦਿਲ ਬੜਾ ਹਾਂਜੀ, ਮੈਨੂੰ ਲੱਗਦਾ ਹੁੰਦਾ ਸੀ ਵੀ ਮੈਂ ਪਤਾ ਨਹੀਂ ਆਪਣਾ ਸਮਾਂ ਖਰਾਬ ਕਰ ਰਹੀ ਹਾਂ ਜਾਂ ਕਿਸ ਤਰ੍ਹਾਂ।
ਡੀਮੋਟੀਵੇਟ ਹੁੰਦੇ ਸੀ।
ਇੱਕ ਵਾਰ ਮੈਂ ਆਪਣੀ ਕਹਾਣੀ ਪਾਈ ਤੇ ਉਸ ਬੰਦੇ ਨੇ ਇੱਕ ਮੈਸੇਜ ਪਾਇਆ। ਉਸ ਮੈਸੇਜ ਦੇ ਵਿੱਚ ਕੀ ਸੀ, ਇੱਕ ਟਰੱਕ ਸੀਗਾ, ਟਰੱਕ ਦੇ ਚਾਰੇ ਟਾਇਰ ਪੈਂਚਰ ਹੋਏ ਵੇ ਤੇ ਉਹ ਟਰੱਕ ਟਾਇਰਾਂ ਨਾਲੇ ਭਰਿਆ ਹੋਇਆ ਸੀ, ਪਰ ਸਾਰੇ ਪੈਂਚਰ।
ਸਾਰੇ ਬੇਕਾਰ, ਸਾਰੇ ਟਾਇਰ ਬੇਕਾਰ।
ਹਾਂਜੀ, ਸਾਰੇ ਬੇਕਾਰ। ਤੇ ਉਹ ਏਦਾਂ ਬੈਠਾ ਹੋਇਆ ਅਫਸੋਸਿਆ ਜਿਹਾ ਤੇ ਨਾਲ ਲਿਖਿਆ ਹੋਇਆ, "ਐਨਿਆਂ ਨੂੰ ਕੀ ਕਰਨਾ, ਚੱਜ ਦਾ ਤਾਂ ਕੋਈ ਮੈਨੂੰ ਇੱਕਦਮ ਇਹ ਗੱਲ, ਮੈਂ ਕਿਹਾ ਵੀ ਮੇਰੇ ਤੇ ਸਿੱਧਾ ਹੀ ਇਹ ਵਾਰ ਹੈ ਵੀ ਤੂੰ ਇੰਨੀਆਂ ਵੀਡੀਓਜ਼ ਪਾ ਰਹੀ ਹੈ, ਕੋਈ ਚੱਜ ਦੀ ਤਾਂ ਤੇਰੀ ਹੈ ਨਹੀਂ।
ਕੋਈ ਨਹੀਂ।
ਮੈਨੂੰ ਬੜਾ ਆਪਣੇ ਆਪ ਤੇ ਮਹਿਸੂਸ ਹੋਇਆ ਵੀ ਕਿੰਨੇ ਅਧਿਆਪਕ ਹੈ, ਕਿੰਨਿਆਂ ਨੇ ਉਹ ਮੈਸੇਜ ਪੜ੍ਹਿਆ ਹੋਣਾ, ਕੀ ਸੋਚਦੇ ਹੋਣੇ ਆ। ਆਪਣੇ ਆਪ ਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈ, ਮੈਨੂੰ ਵੀ ਹੋਈ। ਤੇ ਥੋੜ੍ਹੀ ਦੇਰ ਮੈਂ ਚੁੱਪ ਕਰਕੇ ਬੈਠੀ ਰਹੀ। 2 ਕੁ ਮਿੰਟ ਬਾਅਦ, 2-4 ਮਿੰਟ ਬਾਅਦ ਮੈਂ ਫੋਨ ਚੱਕਿਆ। ਫੋਨ ਦੇ ਵਿੱਚ ਬੱਚਿਆਂ ਦੇ ਮੈਸੇਜ ਬਹੁਤ ਸੋਹਣੇ ਤੋਤਲੀ ਆਵਾਜ਼ਾਂ 'ਚ ਆਡੀਓ ਮੈਸੇਜ ਲਿਖੇ ਹੋਏ, "Thank you ma'am, thank you ਜੀ, ਬਹੁਤ ਸੋਹਣਾ ਤੁਹਾਡਾ ਬਾਲ ਗੀਤ, ਤੁਹਾਡੀ ਕਹਾਣੀ ਬਹੁਤ ਸੋਹਣੀ।" ਉਹ ਮੇਰੇ ਮਨ 'ਚ ਇੱਕਦਮ ਵਿਚਾਰ ਆਇਆ ਵੀ ਮੈਂ ਕੰਮ ਬੱਚਿਆਂ ਲਈ ਕਰ ਰਹੀ ਆ।
ਕਰ ਰਹੇ ਹਾਂ, ਹਾਂਜੀ।
ਮੈਂ ਬੱਚਿਆਂ ਨੂੰ ਸੁਨੇਹਾ ਦੇ ਰਹੀ ਆ ਕੋਈ ਵਧੀਆ, ਬੱਚੇ ਖੁਸ਼ ਨੇ। ਜੇ ਹੋਰ ਤੀਜਾ ਬੰਦਾ ਨਹੀਂ ਖੁਸ਼ ਤਾਂ ਕੋਈ ਗੱਲ ਨਹੀਂ। ਮੈਂ ਕਿਹੜੇ ਉਹਦੇ ਲਈ ਕੰਮ ਕਰ ਰਹੀ ਆ? ਮੈਂ ਉਹਦੇ ਲਈ ਤਾਂ ਕੰਮ ਨਹੀਂ ਕਰ ਰਹੀ, ਕੰਮ ਕਰ ਰਹੀ ਬੱਚਿਆਂ ਲਈ। ਤੇ ਮੈਂ ਉਦੋਂ ਹੀ ਫੋਨ ਚੁੱਕਿਆ, ਮੈਂ ਮੈਸੇਜ ਟਾਈਪ ਕਰਕੇ ਲਿਖਿਆ, "ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਕਿੰਨੀ ਮਿਹਨਤ ਦੇ ਨਾਲ ਮੈਸੇਜ ਲੱਭਿਆ ਤੇ ਗਰੁੱਪ ਦੇ ਵਿੱਚ ਪਾਇਆ ਹੋਣਾ। ਸਲਾਮ ਹੈ ਤੁਹਾਡੀ ਮਿਹਨਤ ਨੂੰ।" ਤੇ ਮੈਂ ਆਰਟੀਕਲ ਲਿਖਿਆ ਟਾਇਰਾਂ ਵਾਲਾ ਭਾਈ। ਤੇ ਉਹ ਮੈਂ ਪੰਜਾਬੀ ਟ੍ਰਿਬਿਊਨ, ਪੰਜਾਬੀ ਜਾਗਰਣ, ਸਪੋਕਸਮੈਨ, ਤਿੰਨ ਚਾਰ ਅਖਬਾਰਾਂ ਨੂੰ ਭੇਜ ਦਿੱਤਾ ਤੇ ਉਹ ਛਪ ਗਿਆ, ਟਾਇਰਾਂ ਵਾਲਾ ਭਾਈ। ਅੱਛਾ। ਤੇ ਉਹ ਉਸ ਤੋਂ ਬਾਅਦ ਜਦੋਂ ਉਹ ਛਪਿਆ, ਮੈਨੂੰ DO sir the special phone ਆਇਆ। ਅੱਛਾ ਜੀ। ਕਹਿੰਦੇ, "ਸ਼ਾਬਾਸ਼ ਏ ਤੁਹਾਡੇ, ਬਹੁਤ ਬਹੁਤ ਮੁਬਾਰਕ।" ਮੈਨੂੰ ਨਹੀਂ ਸੀ ਪਤਾ ਉਦੋਂ ਵੀ ਕੀ ਹੋਇਆ। ਮੈਂ ਕਿਹਾ, "ਸਰ, ਕੀ ਗੱਲ?" ਕਹਿੰਦੇ, "ਉਹ ਆਰਟੀਕਲ ਛਪ ਗਿਆ ਤੁਹਾਡਾ।" ਮੈਂ ਕਿਹਾ, "ਕਿਹੜਾ?" ਕਹਿੰਦੇ, "ਟਾਇਰਾਂ ਵਾਲਾ ਭਾਈ।"
ਟਾਇਰਾਂ ਵਾਲਾ ਭਾਈ।
ਤੇ ਉਹ ਉਸ ਦਿਨ ਤੋਂ ਬਾਅਦ ਕਹਿੰਦੇ ਉਹਦਾ ਨਾਮ ਹੀ ਟਾਇਰਾਂ ਵਾਲਾ ਭਾਈ। ਅੱਛਾ। ਤੇ ਸਰ, ਮੈਨੂੰ ਵੀ ਥੋੜ੍ਹਾ ਹੁੰਦਾ ਵੀ ਚਲੋ, ਜਵਾਬ ਮੈਨੂੰ ਉਸ ਢੰਗ ਨਾਲ ਨਹੀਂ ਦੇਣਾ ਆਇਆ ਜਿਸ ਢੰਗ ਨਾਲ ਉਸ ਬੰਦੇ ਨੇ ਮੈਨੂੰ ਟੌਂਟ ਕੀਤਾ ਸੀ। ਮੈਂ ਆਪਣੇ ਢੰਗ ਨਾਲ ਜਵਾਬ ਦਿੱਤਾ।
ਕਲਮ ਨਾਲ ਕਿਤੇ ਜਵਾਬ ਦਿੱਤਾ।
ਹਾਂ, ਸੋ ਹਰ ਬੰਦੇ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ, ਕੋਈ ਕਿਸ ਢੰਗ ਨਾਲ ਲੈਂਦਾ ਤੇ ਕੋਈ ਕਿਸ ਢੰਗ ਨਾਲ। ਉਸ ਤੋਂ ਬਾਅਦ ਮੈਨੂੰ ਸੁਨੇਹੇ ਵੀ ਆਏ, ਕਹਿੰਦੇ ਵੀ ਜਿੱਦਣ ਉਹਦੇ ਨਾਲ ਤੁਹਾਡਾ ਵਾਹ ਪੈ ਗਿਆ ਨਾ, ਉਦਣ ਬੜੀ ਤੁਹਾਡੀ ਲੜਾਈ ਹੋਣੀ ਜਾਂ ਜੋ ਵੀ ਹੈ। ਤੇ ਉਸ ਤੋਂ ਬਾਅਦ ਮੈਨੂੰ ਅਚਾਨਕ ਉਹ ਲੁਧਿਆਣੇ ਮਿਲੇ ਵੀ ਉਹ ਅਧਿਆਪਕ।
ਅੱਛਾ ਜੀ, ਲੁਧਿਆਣੇ ਲੜਾਈ ਹੋਈ ਤੁਹਾਡੀ?
ਮੈਨੂੰ ਦੱਸਿਆ ਕਿਸੇ ਨੇ ਕਿ ਉਹ ਸ਼ਖਸ ਹੈ ਜਿਹੜੇ ਇਸ ਤਰ੍ਹਾਂ ਦੇ ਮੈਸੇਜ ਪਾਉਂਦੇ ਸੀ। ਮੈਂ ਸਪੈਸ਼ਲੀ ਕੋਲ ਗਈ, ਮਿਲੀ ਉਹਨਾਂ ਨੂੰ, ਮੈਂ ਕਿਹਾ, "ਸਤਿ ਸ਼੍ਰੀ ਅਕਾਲ ਜੀ।" "ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਹੈ ਜੀ?" "ਠੀਕ ਹੈ ਜੀ।" "ਹੋਰ ਸਰ ਵਧੀਆ?" "ਹਾਂਜੀ ਵਧੀਆ।" ਪਰ ਉਹਨਾਂ ਨੂੰ ਮੈਂ ਕੋਸ਼ਿਸ਼ ਵੀ ਕੀਤੀ ਵੀ ਮੈਂ ਯਾਦ ਕਰਾਵਾਂ, ਮੈਨੂੰ ਉਹਨਾਂ ਨੇ ਇਹੀ ਕਿਹਾ, ਕਹਿੰਦੇ, "ਤੁਸੀਂ ਵਧੀਆ ਕੰਮ ਕਰ ਰਹੇ ਹੋ।"
ਚਲੋ, ਇਹੀ ਕੁਝ ਤੁਸੀਂ ਸੁਣਨਾ ਚਾਹੁੰਦੇ ਸੀ।
ਜੀ।
ਨਹੀਂ, ਬਹੁਤ ਵਧੀਆ ਜੀ।
ਹਾਂਜੀ।
ਤੇ ਆਪਣਾ ਇਹਨਾਂ ਤੁਸੀਂ ਅੱਜ ਦੇ ਤੁਹਾਡੀਆਂ ਕਿਤਾਬਾਂ ਕਿੰਨੀਆਂ ਆ ਗਈਆਂ ਜੀ ਤੇ ਕੀ ਕੀ ਨਾਂ ਕਿਤਾਬਾਂ ਦੇ?
ਜੀ, ਮੇਰੀਆਂ ਬਾਲ ਸਾਹਿਤ ਦੀਆਂ ਪੰਜ ਕਿਤਾਬਾਂ ਆ ਚੁੱਕੀਆਂ ਤੇ ਇੱਕ ਜਦੋਂ ਤੂੰ ਚੁੱਪ ਸੀ, ਹਾਂਜੀ। ਕਾਵਿ ਸੰਗ੍ਰਹਿ, ਹਾਂ ਮੈਂ ਲਾਲਚੀ ਹਾਂ, ਕਹਾਣੀ ਸੰਗ੍ਰਹਿ, ਜ਼ਿੰਦਗੀ ਪਰਤ ਆਈ ਨਾਵਲ, ਤੇ ਇੱਕ ਨਾਵਲ ਹੈ ਵਕਤ ਦੇ ਖਿੱਸੇ ਚੋਂ।
ਵਕਤ ਦੇ ਖਿੱਸੇ।
ਤੇ ਬਾਲ ਸਾਹਿਤ ਦੀਆਂ ਕਿਤਾਬਾਂ ਮੈਂ ਅੱਜ ਲੈ ਕੇ ਨਹੀਂ ਆਈ, ਉਹ ਆ ਗਈਆਂ ਮੇਰੇ ਚੂਹੀ ਨੂੰ ਬੁਖਾਰ ਚੜ੍ਹਿਆ, ਹਾਂ ਮੈਂ ਡੀਸੀ ਲੱਗਣਾ, ਕਿੱਟੀ ਦੀ ਖੀਰ, ਰਾਜਵੀਰ ਦਾ ਓਰੀਓ, ਦੇਖਿਓ ਕਿਤੇ ਭੁੱਲ ਨਾ ਜਾਇਓ। ਤੇ ਰਾਜਵੀਰ ਦਾ ਓਰੀਓ ਜਿਹੜੀ ਕਿਤਾਬ ਹੈ, ਉਹ ਅਸ਼ਰਫ ਸੁਹੇਲ ਜੀ ਨੇ ਪਾਕਿਸਤਾਨ 'ਚ ਵੀ ਛਾਪੀ ਹੈ, ਸ਼ਾਹਮੁਖੀ ਦੇ ਵਿੱਚ।
ਤੇ ਮੈਂ ਲਾਲਚੀ ਹਾਂ ਨਾਲ ਵੀ ਤੁਹਾਡਾ ਕੋਈ ਕਿੱਸਾ ਜੁੜਿਆ, ਮੈਨੂੰ ਲੱਗਿਆ ਪਤਾ ਜੀ।
ਜੀ, ਹਾਂ ਮੈਂ ਲਾਲਚੀ ਹਾਂ। 2021 ਦੇ ਵਿੱਚ ਮੈਂ ਪਹਿਲੀ ਵਾਰ ਕਹਾਣੀ ਲਿਖੀ, ਪਹਿਲੀ ਕਹਾਣੀ ਲਿਖੀ ਸੀ ਹਾਂ ਮੈਂ ਲਾਲਚੀ ਹਾਂ। ਹਾਂਜੀ। ਤੇ ਜਦੋਂ ਆਪਾਂ ਕੁਝ ਲਿਖਦੇ ਆ, ਸਾਨੂੰ ਵੀ ਚਾਅ ਹੁੰਦਾ ਵੀ ਅਸੀਂ ਕਿਤੇ ਭੇਜੀਏ।
ਭੇਜੀਏ।
ਤੇ ਉਹਦਾ ਹੁੰਗਾਰਾ ਦੇਖੀਏ ਕਿਸ ਤਰ੍ਹਾਂ ਦਾ ਮਿਲਦਾ ਹੈ।
ਬਿਲਕੁਲ।
ਤੇ ਉਹ ਮੈਂ ਇੱਕ ਮੈਗਜ਼ੀਨ ਦੇ ਵਿੱਚ ਕਹਾਣੀ ਭੇਜੀ ਤੇ ਮੈਗਜ਼ੀਨ ਦੇ ਵਿੱਚ ਕਹਾਣੀ ਭੇਜ ਦਿੱਤੀ। ਉਸ ਤੋਂ ਬਾਅਦ ਉਡੀਕ ਰਹੀ ਕਹਾਣੀ ਦੀ ਕਿ ਛਪਦੀ ਹੈ ਜਾਂ ਨਹੀਂ ਛਪਦੀ, ਪਰ ਮੈਗਜ਼ੀਨ ਵੱਲੋਂ ਕੋਈ ਹੁੰਗਾਰਾ ਨਹੀਂ ਆਇਆ, ਨਾ ਛਪਣ ਬਾਰੇ ਨਾ ਨਾ ਛਪਣ ਬਾਰੇ। ਤੇ ਮੈਨੂੰ ਅਚਾਨਕ ਨੰਬਰ ਮਿਲ ਗਿਆ ਸੰਪਾਦਕ ਸਾਹਿਬ ਦਾ। ਮੈਂ ਫੋਨ ਕੀਤਾ, ਮੈਂ ਪੁੱਛਿਆ, ਮੈਂ ਕਿਹਾ ਵੀ ਮੇਰੀ ਕਹਾਣੀ ਭੇਜੀ ਸੀ, ਛਪ ਰਹੀ ਹੈ? ਕਿਉਂਕਿ ਉਦੋਂ ਤੱਕ ਨਾ ਮੇਰੀ ਬਾਲ ਸਾਹਿਤ ਦੀਆਂ ਕਾਫੀ ਕਿਤਾਬਾਂ ਵੀ ਆ ਚੁੱਕੀਆਂ ਸੀ, ਕਾਫੀ ਕੁਝ ਬਾਲ ਸਾਹਿਤ ਦਾ ਛਪ ਰਿਹਾ ਸੀ ਅਖਬਾਰਾਂ ਦੇ ਵਿੱਚ, ਤੇ ਮੇਰੀ ਇੱਕ ਪਛਾਣ ਬਣ ਗਈ ਸੀ ਬਾਲ ਸਾਹਿਤਕਾਰ ਦੇ ਤੌਰ ਤੇ। ਤੇ ਉਹਨਾਂ ਦਾ ਮੈਨੂੰ ਜਵਾਬ ਸੀਗਾ, ਤੁਸੀਂ ਸਾਡੇ ਮੈਗਜ਼ੀਨ ਦਾ ਸਟੈਂਡਰਡ ਦੇਖਿਆ? ਅਸੀਂ ਬਾਲ ਸਾਹਿਤ ਨਹੀਂ ਛਾਪਦੇ। ਮੈਂ ਕਿਹਾ ਵੀ ਮੈਂ ਤੁਹਾਡਾ ਮੈਗਜ਼ੀਨ ਨਹੀਂ ਦੇਖਿਆ, ਨਹੀਂ ਪੜ੍ਹਿਆ, ਮੈਨੂੰ ਮੇਲ ਆਈਡੀ ਮਿਲੀ ਸੀ, ਮੈਂ ਤੁਹਾਨੂੰ ਭੇਜ ਦਿੱਤੀ। ਦੂਜੀ ਗੱਲ, ਇਹ ਬਾਲ ਸਾਹਿਤ ਨਹੀਂ ਹੈ।
ਠੀਕ ਹੈ।
ਕਹਿੰਦੇ ਅਸੀਂ ਇਸ ਤਰ੍ਹਾਂ ਦੀ ਕਹਾਣੀ ਨਹੀਂ ਛਾਪਦੇ, ਇਹ ਤਾਂ ਬੱਚਿਆਂ ਵਾਲੀ ਕਹਾਣੀ। ਮੈਂ ਕਿਹਾ ਤੁਸੀਂ ਮੇਰੀ ਕਹਾਣੀ ਪੜ੍ਹੀ ਨਹੀਂ, ਇਹਦਾ ਮਤਲਬ। ਜੇ ਤੁਸੀਂ ਪੜ੍ਹੀ ਹੁੰਦੀ ਤੁਹਾਨੂੰ ਜੀ, ਮੈਂ ਕਿਹਾ ਤੁਸੀਂ ਮੇਰੀ ਕਹਾਣੀ ਨਹੀਂ ਪੜ੍ਹੀ, ਬਿਨਾਂ ਪੜ੍ਹੇ ਤੋਂ ਤੁਸੀਂ ਰਿਜੈਕਟ ਕੀਤੀ ਕਹਾਣੀ ਮੇਰੀ।
ਬਿਨਾਂ ਪੜ੍ਹੇ ਰਿਜੈਕਟ ਕਰਤੀ ਉਹਨਾਂ ਨੇ।
ਜੇ ਤੁਸੀਂ ਕਹਾਣੀ ਪੜ੍ਹੀ ਹੁੰਦੀ, ਤੁਹਾਨੂੰ ਪਤਾ ਹੁੰਦਾ ਕਿ ਬਾਲ ਸਾਹਿਤ ਦੀ ਕਹਾਣੀ ਹੈ ਜਾਂ ਵੱਡੀ ਕਹਾਣੀ।
ਵੱਡੀ ਕਹਾਣੀ।
ਤੇ ਉਸ ਤੋਂ ਬਾਅਦ ਮੈਂ ਉਹੀ ਕਹਾਣੀ ਪੰਜਾਬੀ ਟ੍ਰਿਬਿਊਨ 'ਚ ਭੇਜੀ, ਪੰਜਾਬੀ ਟ੍ਰਿਬਿਊਨ 'ਚ ਛਪੀ, ਕਾਫੀ ਮੈਗਜ਼ੀਨਾਂ 'ਚ ਛਪੀ। ਇੱਕ ਮੈਗਜ਼ੀਨ ਦੇ ਵਿੱਚ, ਕੋਆਪਰੇਸ਼ਨ ਮੈਗਜ਼ੀਨ ਹੈ ਕੋਈ, ਉਹਨਾਂ ਨੇ ਪੰਜਾਬੀ ਟ੍ਰਿਬਿਊਨ ਦੇ ਵਿੱਚੋਂ ਕਹਾਣੀ ਛਾਪੀ ਤੇ ਨੀਚੇ ਲਿਖਿਆ ਹੋਇਆ ਸੀ, "ਵਿਸ਼ੇਸ਼ ਧੰਨਵਾਦ ਪੰਜਾਬੀ ਟ੍ਰਿਬਿਊਨ।"
ਅੱਛਾ ਜੀ।
ਤੇ ਉੱਥੋਂ ਮੈਨੂੰ ਪਾਠਕਾਂ ਦੇ ਫੋਨ ਆਏ। ਉਹ ਮੈਗਜ਼ੀਨ ਪੜ੍ਹਨ ਤੋਂ ਬਾਅਦ ਉਹਨਾਂ ਤੋਂ ਮੈਨੂੰ ਪਤਾ ਲੱਗਿਆ ਕਿ ਮੇਰੀ ਕਹਾਣੀ ਛਪੀ ਹੋਈ ਹੈ। ਤੇ ਦੇਖੋ, ਪਰਮਾਤਮਾ ਦੇ ਰੰਗ ਕਹਿ ਲਓ ਜਾਂ ਸਟੈਂਡਰਡ, ਇਹ ਰੱਬ ਨੂੰ ਪਤਾ ਵੀ ਸਟੈਂਡਰਡ, ਮੈਂ ਕਦੀ ਨਹੀਂ ਕਹਿੰਦੀ ਹੁੰਦੀ ਵੀ ਕਿਹਦਾ ਸਟੈਂਡਰਡ ਕੀ ਹੈ। ਇਹ ਸਭ ਕੁਝ ਬਣਾਉਣ ਵਾਲਾ ਵੀ ਉਹੀ ਹੈ, ਵਿਗਾੜਨ ਵਾਲਾ ਵੀ।
ਵਿਗਾੜਨ ਵਾਲਾ ਵੀ ਉਹੀ।
ਤੇ ਮੇਰੀ ਇੱਕ ਕਹਾਣੀ ਛਪੀ ਬਦਮਾਸ਼ ਪੁੱਤ।
ਅੱਛਾ ਜੀ।
ਇਹ ਪੰਜਾਬੀ ਟ੍ਰਿਬਿਊਨ ਦੇ ਵਿੱਚ ਛਪੀ।
ਇਹ ਵੀ ਤੁਹਾਡੀ ਲਿਖੀ ਵੀ ਸੀ?
ਜੀ, ਪੰਜਾਬੀ ਟ੍ਰਿਬਿਊਨ ਦੇ ਵਿੱਚ ਪੂਰੇ ਪੇਜ ਦੇ ਉੱਤੇ ਕਹਾਣੀ ਸੀਗੀ ਉਹ।
ਅੱਛਾ ਜੀ।
ਤੇ ਮੈਨੂੰ ਪਾਠਕਾਂ ਦੇ ਬੜੇ ਫੋਨ ਆਏ, ਕਹਾਣੀ ਬਹੁਤ ਸੋਹਣੀ ਹੈ, ਕਹਾਣੀ ਬਹੁਤ ਵਧੀਆ। ਮੈਨੂੰ WhatsApp message ਆਏ, ਮੈਂ ਉਹ ਜ਼ੂਮ ਕਰਕੇ ਦੇਖਿਆ ਤੇ ਉਹ ਇੱਕ ਕੋਨੇ ਦੇ ਵਿੱਚ ਇੱਕ ਕਵਿਤਾ ਸੀਗੀ।
ਅੱਛਾ ਜੀ।
ਤੇ ਉਹ ਕਵਿਤਾ ਜਿਹੜੀ ਸੀਗੀ, ਮੈਂ ਫੇਰ ਰੱਬ ਨੂੰ ਯਾਦ ਕੀਤਾ।
ਵੀ ਰੱਬ ਸਟੈਂਡਰਡ ਆਪਣੇ ਆਪ ਹੀ ਬਣਾ ਦਿੰਦਾ ਹੈ ਜੋ ਵੀ ਆ। ਉਹ ਕਵਿਤਾ ਉਹ ਸੰਪਾਦਕ ਦੀ ਸੀਗੀ ਜਿਹਨੇ ਮੈਨੂੰ ਇਹ ਕਿਹਾ ਸੀਗਾ ਕਿ ਤੁਸੀਂ ਸਟੈਂਡਰਡ ਦੇਖਿਆ ਸਾਡੇ ਮੈਗਜ਼ੀਨ ਦਾ?
ਤੁਹਾਡੀ ਕਹਾਣੀ ਪੂਰੇ ਪੇਜ ਤੇ, ਉਹਨਾਂ ਦੀ ਨਿੱਕ
ਉਹ ਕਵਿਤਾ ਸੀ। ਉਹ ਮੈਂ ਇਹੀ ਕਹਿੰਦੀ ਹੁੰਦੀ ਵੀ ਉਹ ਪਰਮਾਤਮਾ ਸਟੈਂਡਰਡ ਬੰਦਾ ਨਹੀਂ ਬਣਾਉਂਦਾ ਹੁੰਦਾ, ਉਹ ਬਣਾਉਣ ਵਾਲਾ ਉਹ ਬੈਠਾ ਹਾਂ, ਮੈਂ ਹੁਣ ਵੀ ਮੈਂ ਇਹ ਨਹੀਂ ਕਹਿੰਦੀ ਵੀ ਹਾਂ ਜੋ ਵੀ ਹੈ, ਚਲੋ ਆਪਾਂ ਤਾਂ ਉਸ ਰੱਬ ਤੋਂ ਡਰ ਕੇ ਰਹੀਦਾ ਹੈ ਕਿ ਜੋ ਪਰਮਾਤਮਾ ਕਰਦਾ ਹੈ, ਚਲੋ।
ਬਣਾਉਣ ਵਾਲਾ, ਹਾਂ, ਪਰਮਾਤਮਾ। ਤੁਸੀਂ ਸਾਡੇ ਸਰੋਤਿਆਂ ਨੂੰ, ਸਾਡੇ ਦਰਸ਼ਕਾਂ ਨੂੰ ਕੁਝ ਸੁਨੇਹਾ ਦੇਣਾ ਚਾਹੁੰਦੇ ਹੋ ਪੰਜਾਬੀ ਸਾਹਿਤ ਦਾ?
ਜੀ, ਮੈਂ ਇਹ ਜ਼ਰੂਰ ਕਹਾਂਗੀ ਕਿ ਕਿਤਾਬਾਂ ਜ਼ਰੂਰ ਪੜ੍ਹੋ, ਕਿਤਾਬਾਂ ਨਾਲ ਜੁੜੋ, ਬੱਚਿਆਂ ਨੂੰ ਕਿਤਾਬਾਂ ਨਾਲ ਜੋੜੋ।
ਬਿਲਕੁਲ।
ਜੋ ਜਿਸ ਤਰ੍ਹਾਂ ਦਾ ਘਰ ਦਾ ਮਾਹੌਲ ਹੋਊਗਾ, ਉਸ ਤਰ੍ਹਾਂ ਦੇ ਬੱਚਿਆਂ ਦੀ ਪਰਵਰਿਸ਼ ਹੋਊਗੀ, ਉਸ ਤਰ੍ਹਾਂ ਦੇ ਹੀ।